ਤੇ ਜਿਹੜੀ ਕਾਉਂਸਲਿੰਗ ਚੱਲ ਰਹੀ ਹੈਗੀ ਤੇ ਵਿਦਿਆਰਥੀਆਂ ਨੇ ਦਾਖਲੇ ਦੇ ਬਾਅਦ ਜਿਹੜਾ ਹੋਸਟਲ ਦੇ ਵਿੱਚ ਰਹਿਣ ਦੇ ਲਈ ਮੈਰਿਟੋਰੀਅਸ ਸਕਾਲਰਸ਼ਿਪ ਤੋਂ ਨੇ ਕਿਹੜੀਆਂ-ਕਿਹੜੀਆਂ ਵਸਤੂਆਂ ਦੀ ਜ਼ਰੂਰਤ ਪੈਂਦੀ ਆ ਉਹ ਤੁਹਾਡੇ ਸਾਹਮਣੇ ਆਪਾਂ ਵਿਚਾਰ ਚਰਚਾ ਕਰਦੇ ਆਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਜੀ ਦੋ ਸੈੱਟ ਸਕੂਲ ਵਰਦੀ ਦੇ ਚਾਹੀਦੇ ਆ ਕੁੜੀਆਂ ਲਈ ਗੂੜੀ ਹਰੀ ਸਲਵਾਰ ਤੇ ਗੂੜਾ ਹਰਾ ਦੁਪੱਟਾ ਪਿਸ਼ਤਾ ਰੰਗ ਦਾ ਹੋਵੇ ਤੇ ਕੱਦੂ ਰੰਗ ਦੀ ਕਮੀਜ਼ ਚਾਹੀਦੀ ਆ ਪੈਂਟ ਸ਼ਰਟ ਜਣੀ ਇਸ ਤਰ੍ਹਾਂ ਦੇ ਨਾਲ ਕੁੜੀਆਂ ਲਈ ਗੂੜੀ ਹਰੀ ਸਲਵਾਰ ਤੇ ਗੂੜਾ ਹਰਾ ਦੁਪੱਟਾ ਪਿਸ਼ਤਾ ਰੰਗ ਦਾ ਤਕ ਦੋ ਰੰਗ ਦੀ ਕਮੀਜ਼ ਹੋਵੇ ਪੈਂਟ ਸ਼ਰਟ ਅੱਗੇ ਹੈਗਾ ਕੱਪੜਿਆਂ ਦੇ ਘੱਟੋ ਘੱਟ ਤਿੰਨ ਸੈੱਟ ਜਦ ਤੱਕ ਵਰਦੀ ਨਹੀਂ ਬਣਦੀ ਕੱਪੜਿਆਂ ਦੇ ਜਿਹੜੇ ਘੱਟੋ ਘੱਟ ਤਿੰਨ ਸੈੱਟ ਹੋਣ ਜੀ ਜਦ ਤੱਕ ਵਰਦੀ ਨਹੀਂ ਬਣਦੀ ਬੱਚਿਆਂ ਦੇ ਕੋਲ ਘੱਟੋ ਘੱਟ ਤਿੰਨ ਸੈੱਟ ਹੋਣੇ ਚਾਹੀਦੇ ਕਿਉਂਕਿ ਇਹ ਰੈਸ਼ੀ ਸਕੂਲਾ ਅੱਗੇ ਹੈਗਾ ਜੀ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਵਸਤਾਂ ਬੱਚਿਆਂ ਕੋਲ ਇਹ ਹੋਣ ਸਾਬਣ ਹੋਵੇ ਜੀ ਤੌਲੀਆ ਹੋਵੇ ਤੇਲ ਹੋਵੇ ਕੰਗਾ ਹੋਵੇ ਬੂਟ ਪਾਲਿਸ਼ ਬੂਟ ਪਾਲਿਸ਼ ਹੋਵੇ ਪੇਸਟ ਬਰਸ਼ ਬਾਲ ਟੀਮ ਮੱਗ ਚਾਹ ਲਈ ਕੱਪ ਪੀਣ ਵਾਲਾ ਪਾਣੀ ਗਲਾਸ ਵਾਟਰ ਬੋਟਲ ਇਹ ਸਾਰੀਆਂ ਚੀਜ਼ਾਂ ਚਾਹੀਦੀਆਂ ਬੱਚੇ ਕੋਲੇ ਫਿਰ ਲੋੜੀਂਦੀ ਸਟੇਸ਼ਨਰੀ ਵੀ ਚਾਹੀਦੀ ਸਕੂਲ ਸਟੇਸ਼ਨਰੀ ਵਿੱਚ ਕਾਪੀਆਂ ਹੁੰਦੀ ਜਿਵੇਂ ਪੈਨ ਪੈਂਸਲ ਸ਼ਾਰਪਨਰ ਇਰੇਜ਼ਰ ਇਹ ਹੁੰਦਾ ਸਾਰਾ ਕਿਤਾਬਾਂ ਉਸ ਨੂੰ ਮੈਰਿਟਰੀਅਸ ਸਕੂਲ ਵਿੱਚ ਮੁਹੱਤ ਦਿੱਤੀਆਂ ਜਾਂਦੀਆਂ ਨੇ ਪਰ ਉਸ ਨੂੰ ਸਟੇਸ਼ਨਰੀ ਆਪਦੀ ਲੈਣੀ ਪੈਂਦੀ ਆ ਜਿਵੇਂ ਕਾਪੀਆਂ ਵਗੈਰਾ ਹੋ ਗਏ ਪੈਨ ਪੈਂਸਲ ਸਾਰਾ ਬਿਸਤਰਾ ਜੀ ਬੱਚੇ ਵਾਸਤੇ ਸਿੰਗਲ ਸਿੰਗਲ ਗੱਦੇ ਜਿਹੜਾ ਸਿੰਗਲ ਗੱਦਾ ਲੈਣ ਦੇ ਆ ਸਕਦਾਗਾ ਦੋ ਬੈੱਡ ਸ਼ੀਟ ਦੋ ਬੈੱਡ ਸੀਟ ਹੋਵੇ ਜੀ ਉੱਪਰ ਲੈਣ ਵਾਲੀ ਚਾਦਰ ਤਕੀਆ ਜਾਨੀ ਕਿ ਸਰਾਣਾ ਮੱਛਰਾਂ ਤੋਂ ਬਚਾ ਦੇ ਲਈ ਜ਼ਰੂਰੀ ਵਸਤਾਂ ਆਲ ਆਊਟ ਇਹ ਆਉਣਾ ਚਾਹੀਦਾਗਾ ਤੇ ਹੋਸਟਲ ਦੇ ਕਮਰੇ ਲਈ ਅਤੇ ਅਲਮਾਰੀ ਨੂੰ ਲਗਾਉਣ ਲਈ ਦੋ ਤਾਲੇ ਵੀ ਚਾਹੀਦੇ ਆ ਇਹ ਆ ਜੀ ਫਿਰ ਹੈਗਾ ਫਿਜ਼ੀਕਲ ਐਕਟੀਵਿਟੀ ਡਰੈਸ ਕਾਲੀ ਲੋਅਰ ਅਤੇ ਹਾਊਸ ਟੀ-ਸ਼ਰਟ ਸਕੂਲ ਵਿੱਚ ਵਿਦਿਆਰਥੀਆਂ ਦੇ ਹਾਊਸ ਅਲਰਟ ਹੋਣ ਤੋਂ ਬਾਅਦ ਇਹ ਬੱਚਿਆਂ ਦੇ ਰੇਸ਼ੀ ਸਕੂਲ ਆ ਬਖਰੇ ਬਖਰੇ ਨਾਲ ਉਹ ਬੜੇ ਹੋਏ ਨੇਗੇ ਤੇ ਇਹ ਫੇਰ ਹੈਗਾ ਬੱਚੇ ਜਿਹੜੇ ਉਹਨਾਂ ਵਾਸਤੇ ਕਾਲੀ ਲੋਅਰ ਹਾਊਸ T-ਸ਼ਰਟ ਆ ਵਿਦਿਆਰਥੀਆਂ ਨੇ ਹਾਊਸ ਲੋਟ ਹੋਣ ਤੋਂ ਬਾਅਦ ਜਿਹੜਾ ਇਹ ਬਣਾਉਣੀ ਹੁੰਦੀ ਆ ਫਿਜ਼ੀਕਲ ਐਕਟੀਵਿਟੀ ਡਰੈਸ ਜਿਹਦੇ ਵਿੱਚ ਫਿਜ਼ੀਕਲ ਐਕਟੀਵਿਟੀ ਕਰਦੇ ਰਹਿੰਦੇ ਆ ਹਰੀਆਂ ਜਰਾਬਾਂ ਦੇ ਦੋ ਜੋੜੇ ਚਾਹੀਦੇ ਆ ਜੀ ਚਿੱਟੀਆਂ ਜਰਾਬਾਂ ਦੇ ਦੋ ਜੋੜੇ ਚਾਹੀਦੇ ਆ ਕਾਲੇ ਜੁੱਤੇ ਚਾਹੀਦੇ ਆ ਚਿੱਟੇ ਸਪੋਰਟਸ ਜੁੱਤੇ ਚਾਹੀਦੇ ਆ ਬਾਕੀ ਸਮਾਨ ਆਪਣੇ ਆਪਣੀ ਸਾਰਾ ਜਿਹੜਾ ਲੋੜ ਅਨੁਸਾਰ ਚਾਹੀਦਾਗਾ ਠੀਕ ਆ ਜੀ ਏਸੇ ਕਵਿਦਿਆਰਥੀਓ ਤੁਹਾਡੀ ਜਿਹੜੀ ਜਾਣਕਾਰੀ ਹੈ ਤਾਂ ਕਿ ਤੁਹਾਨੂੰ ਇਹ ਲੋਡਿੰਗ ਦਾ ਸਮਾਨ ਆ ਜਿਹੜਾ ਇਹ ਜਰੂਰ ਲੈ ਕੇ ਜਾਓ ਤਾਂ ਕਿ ਫਿਰ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਅਰ ਐਸਸੀ ਸਕੂਲ ਨੇ ਇਹ ਸਮਾਨ ਤੋਂ ਬਿਨਾ ਗੁਜ਼ਾਰਾ ਹੈ ਨਹੀਂਗਾ ਜਿਹੜੀ ਅੱਗੇ ਅਸੀਂ ਗੱਲ ਕਰਨੀ ਆ ਹੋਸਟਲ ਵਿੱਚ ਨਾ ਲਿਆਉਣ ਯੋਗ ਵਸਤਾਂ ਜਿਹੜੀਆਂ ਜਿਨ੍ਹਾਂ ਤੇ ਮਨਾਹੀ ਕੀਤੀ ਗਈ ਹੈ ਵੀ ਉਹ ਲੈ ਕੇ ਨਹੀਂ ਆਉਣੀਆਂ ਤੁਸੀਂ ਜਿਵੇਂ ਚਾਕੂ ਹੋ ਗਿਆ ਕਿਸੇ ਕਿਸਮ ਦਾ ਕਟਰ ਹੋ ਗਿਆ ਬਲੇਡ ਹੋ ਗਿਆ ਮਾਚਸ ਦੀ ਡੱਬੀ ਹੋਗੀ ਮੋਮਬੱਤੀ ਹੋਗੀ ਬਿਜਲੀ ਦਾ ਕੋਈ ਉਪਕਰਨ ਜਿਵੇਂ ਪ੍ਰੈਸ ਹੀਟ ਰਾਡ ਤੇ ਮੋਬਾਈਲ ਫੋਨ ਨੂੰ ਮੈਡਟਰੀ ਸਕੂਲਾਂ ਚ ਪਾਬੰਦੀ ਆ ਬੱਚੇ ਘਰੀ ਰੱਖ ਕੇ ਹੁੰਦੇ ਨੇ ਇੱਥੇ ਅਲਾਉਡ ਅਲਾਉਡ ਨਹੀਂ ਹੈ ਮੋਬਾਈਲ ਫੋਨ ਨਹੀਂ ਹੋਣਾ ਚਾਹੀਦਾ ਵੀਡੀਓ ਕੈਮ ਨਹੀਂ ਹੋਣੀ ਚਾਹੀਦੀ ਰੇਡੀਓ ਕੈਮਰਾ ਆਦਮੀ ਹੋਣਾ ਚਾਹੀਦਾ ਤੇ ਕੋਈ ਵੀ ਕਿਸੇ ਪ੍ਰਕਾਰ ਦੀਆਂ ਜਿਹੜੀਆਂ ਮਹਿੰਗੀਆਂ ਵਸਤੂਆਂ ਨਹੀਂ ਹੋਣੀਆਂ ਚਾਹੀਦੀਆਂ ਇਸ ਕਰ ਤੁਹਾਡੇ ਵਾਸਤੇ ਹੋਸਟਲ ਵਿੱਚ ਜਿਹੜਾ ਨਾਮ ਲਿਆਉਣ ਯੋਗ ਵਸਤਾਂ ਤੇ ਲਿਆਉਣ ਯੋਗ ਵਸਤਾਂ ਬਦ ਤੋਂ ਬਦ ਵਿਦਿਆਰਥੀ ਦਾ ਕਾਪਾ ਜਾਣਕਾਰੀ ਪੁੱਛਾਈ ਹੈ ਕਿ ਸਾਰੇ ਬੱਚਿਆਂ ਦਾ ਦੁਆਰੇ ਢੇੜਾ ਨਾ ਲੱਗੇ ਵਿਚਾਰਿਆਂ ਦਾ ਉਹਨਾਂ ਤੱਕ ਜਿਹੜੀ ਗੱਲ ਪਹੁੰਚੇ ਠੀਕ ਹੈ ਜੀ ਕੀ ਕੀ ਸਾਨੂੰ ਲੈ ਕੇ ਜਾਣਾ ਪਊਗਾ ਕੀ ਤਿਆਰੀ ਕਰ ਤੇ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਸਬਸਕ੍ਰਾਈਬ ਕਰ ਲਓ ਹਰ ਤਰ੍ਹਾਂ ਦੀ ਅਪਡੇਟ ਤੁਹਾਡੇ ਕੋਲ ਜਿਹੜੀ ਪਹੁੰਚਦੀ ਕਰਾਂਗੇ ਲਾਈਕ ਕਮੈਂਟ ਕਰਿਓ ਤੇ ਦੱਸਿਓ ਫਿਰ ਤੁਹਾਨੂੰ ਕਿੱਥੇ ਕਿੱਥੇ ਕਿਹੜਾ ਕਿਹੜਾ ਸਕੂਲ ਮਿਲਿਆ ਠੀਕ ਹੈ ਜੀ ਕਿਉਂਕਿ ਮੈਂਟੋਰੀਅਸ ਪਰਿਵਾਰ ਦਾ ਤੁਸੀਂ ਜਿਹੜਾ ਹਿੱਸਾ ਬਣ ਤੁਸੀਂ ਕਿਹੜਾ ਸਕੂਲ ਲਗਾ ਜਰੂਰ ਦੱਸਿਓ ਦਾ ਹੈ ਬਾਕੀ ਸ਼ੁਕਰੀਆ ਜੀ ਮਿਹਰਬਾਨੀ ਸੋ ਡਿਸਟਰਪਸ਼ਨ ਦੇ ਵਿੱਚ ਆਪਣੇ ਬਹੁਤ ਸਾਰੇ ਲਿੰਕ ਪਏ ਆ ਆਪਾਂ ਇੱਕ ਟੈਲੀਗ੍ਰਾਮ ਦਾ ਚੈਨਲ ਵੀ ਆ ਉੱਥੇ ਤੁਸੀਂ ਜਾ ਕੇ ਜੁੜ ਸਕਦੇ ਹੋ ਜਿਹੜਾ ਉਹ ਪਾ ਦਿੱਨਾ ਮੈਂ ਉਹਦੇ ਵਿੱਚ ਉੱਥੇ ਜਾ ਕੇ ਵੀ ਤੁਸੀਂ ਜਿਹੜਾ ਜੁੜ ਸਕਦੇ ਹੋ ਉਸ ਟੈ ਸਾਰੇ ਬੱਚੇ ਜਿਹੜੇ ਮੈਰੀਟਰੀ ਸਕੂਲਾਂ ਦੇ ਵਿੱਚ ਇਕੱਠੇ ਹੋ ਸਕਦੇ ਆਪਣਾ ਗਰੁੱਪ ਬਣਾਇਆ ਹੋਇਆ ਹੈ। ਹਰ ਤਰ੍ਹਾਂ ਦੀ ਜਾਣਕਾਰੀ ਉੱਥੇ ਹੀ ਪਾਉਣੀ ਪੈਂਦੀ ਹੈ। ਧੰਨਵਾਦ ਜੀ।